Taya Tempu Laal.
ਹਾਂਜੀ ਵੀਰੋ, ਮੈਂ ਹਾਂ ਪੋਡਕਾਸਟ ਵਾਲਾ ਭਾਊ ਤੇ ਅੱਜ ਸਾਡੇ ਨਾਲ ਹੈ ਟੈਂਪੂ।
ਓਏ, ਉਹ ਗੱਲ ਸੁਣ ਲਾ, ਗੱਲ ਸੁਣ ਲਾ ਜਵਾਕਾ ਪੋਡਕਾਸਟ ਵਾਲਿਆ, ਮੈਂ ਟੈਂਪੂ ਨਹੀਂ ਹੈਗਾ। ਉਹ ਮੇਰਾ ਨਾਂ ਆ ਤਾਇਆ ਟੈਂਪੂ ਲਾਲ, ਤੇ ਅੱਗੇ ਤੋਂ ਮੈਨੂੰ ਟੈਂਪੂ ਨਾ ਆਖੀ, ਸਮਝ ਗਿਆ ਨਾ?
ਸੌਰੀ ਤਾਇਆ ਜੀ, ਸੌਰੀ, ਅੱਗੇ ਤੁਹਾਨੂੰ ਟੈਂਪੂ ਨਾ ਆਖਾਂਗੇ।
ਹਾਂ। ਅੱਗੇ ਤੋਂ ਟੈਂਪੂ ਨਾ ਆਖੀ, ਇਹ ਗਲਤੀ ਨਾ ਕਰਨੀ, ਤੈਨੂੰ ਮੈਂ ਪਹਿਲਾਂ ਦੱਸ ਦਵਾਂ, ਸਮਝ ਗਿਆ ਨਾ?
ਵੀਰੋ, ਅੱਜ ਆਪਾਂ ਪੁੱਛਾਂਗੇ ਤਾਏ ਟੈਂਪੂ ਤੋਂ ਕਿ ਇਹਦਾ ਨਾਂ ਤਾਇਆ ਟੈਂਪੂ ਕਿਵੇਂ ਪਿਆ, ਦੱਸੋ ਤਾਇਆ ਜੀ।
ਉਹ ਦੇਖ ਪੋਡਕਾਸਟ ਵਾਲੇ ਪਾਉ,
ਹਾਂਜੀ।
ਇਹ ਜਿਹੜਾ ਮੇਰਾ ਨਾਂ ਪਿਆ ਨਾ ਤਾਇਆ ਟੈਂਪੂ ਲਾਲ, ਇਹ ਬੜੀ ਪੁਰਾਣੀ ਗੱਲ ਆ।
ਹਾਂਜੀ ਹਾਂਜੀ। ਅੱਛਾ, ਸੁਣਾਓ ਫਿਰ ਸਾਨੂੰ।
ਆ ਸੁਣਾਵਾਂਗੇ, ਕਿਉਂ ਨਹੀਂ ਸੁਣਾਵਾਂਗੇ?
ਹਾਂਜੀ, ਸੁਣਾਓ ਸੁਣਾਓ, ਸਾਡੇ ਪ੍ਰਦਰਸ਼ਕ ਤੁਹਾਨੂੰ ਦੇਖਣਾ ਚਾਹੁੰਦੇ ਨੇ, ਤੁਹਾਡੀ ਇਹ ਗੱਲ ਸੁਣਨਾ ਚਾਹੁੰਦੇ ਨੇ।
ਉਹ ਜੇ ਤੁਸੀਂ ਸੁਣਨਾ ਚਾਹੋਗੇ ਤੇ ਆਪਾਂ ਕਿਉਂ ਨਹੀਂ ਦੱਸਾਂਗੇ।
ਦੱਸੋ ਤਾਇਆ ਜੀ, ਦੱਸੋ ਦੱਸੋ।
ਹਾਂਜੀ, ਗੱਲ ਏਦਾਂ ਹੋਈ ਉਹ ਜਦੋਂ ਅੱਜ ਤੋਂ ਪੰਜਾਹ, ਸੱਠ, ਸੱਤਰ ਸਾਲ ਪਹਿਲਾਂ ਲੋਕ ਤਾਂਗੇ ਚਲਾਉਂਦੇ ਹੁੰਦੇ ਸੀ, ਤੇ ਇੱਕ ਭਾਗੋਬੜੀਏ ਲਖਬੀਰ ਦਾ ਤਾਂਗਾ ਹੁੰਦਾ ਸੀ, ਇੱਕ ਬੂਸੋਵਾਲ ਵਾਲੇ ਸ਼ਿੰਦੇ ਦਾ ਤਾਂਗਾ ਹੁੰਦਾ ਸੀ, ਇੱਕ ਕਬੀਰਪੁਰੀਏ ਭੋਲੇ ਦਾ ਤਾਂਗਾ ਹੁੰਦਾ ਸੀ, ਤੇ ਇੱਕ ਵਟਿਆਂ ਵਾਲੀ ਵਾਲੇ ਭਾਊ ਦਾ ਤਾਂਗਾ ਹੁੰਦਾ ਸੀ, ਉਹਦਾ ਵੀ ਨਾਂ ਤੁਹਾਡੇ ਅੱਗੋਂ ਭਾਊ ਸੀ।
ਹਾਂਜੀ। ਅੱਛਾ। ਓ। ਅੱਛਾ ਜੀ। ਹਾਂਜੀ, ਸੁਣਿਆ। ਓ।
ਇਹ ਤਾਂਗਾ ਚਲਾਉਂਦੇ ਹੁੰਦੇ ਸੀ।
ਅੱਛਾ ਜੀ।
ਤੇ ਉਹਨਾਂ ਦਿਨਾਂ 'ਚ ਮੈਂ ਸੁੱਖ ਨਾਲ ਮੁੰਡਾ ਖੁੰਡਾ ਹੁੰਦਾ ਸੀ।
ਓ।
ਹਾਂ, ਉਦੋਂ ਮੈਂ ਬਈ ਬੁੱਢਾ ਥੋੜੀ ਹੁੰਦਾ ਸੀ।
ਹਾਂਜੀ ਹਾਂਜੀ, ਉਹ ਤੁਸੀਂ ਹੁਣ ਬੁੱਢੇ ਹੋਏ ਹੋ।
ਆਹ ਤਾਂ ਉਹ ਹਾਲੇ ਵੀ ਬੁੱਢੇ ਕਿੱਥੇ ਹੋਏ ਆ, ਹਾਲੇ ਵੀ ਆਪਾਂ ਮੁੰਡਿਆਂ ਵਾਂਗੂ ਹੀ ਆ, ਸਿਰਫ ਬਾਲੀ ਬੂਲੀ ਚਿੱਟੇ ਹੋਏ ਆ ਆਪਣੇ।
ਹਾਂਜੀ ਹਾਂਜੀ, ਹੈ ਤੁਸੀਂ ਮੁੰਡੇ।
ਤੇ ਉਦੋਂ ਨਾ ਫਿਰ ਫਿਰ ਮੈਂ ਕਿਹਾ ਵੀ ਇਹ ਤਾਂਗੇ ਤੇ ਆਉਂਦੇ ਆ ਸੁਲਤਾਨਪੁਰ ਤੋਂ, ਤੇ ਲੋਕ ਹੌਲੀ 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 ਤੇ ਹੌਲੀ ਹੌਲੀ ਤਾਂਗਾ ਚਲਾਉਂਦੇ ਆ। ਇਹ ਤਾਂਗਾ ਕਿਵੇਂ ਚਲਾਉਂਦੇ ਹੁੰਦੇ ਸੀ? ਹਾਂ ਹਾਂ ਹਾਂ, ਮਜ਼ਾ ਮਜ਼ਾ, ਖਿੱਚਵਾ ਖਿੱਚਵਾ ਖਿੱਚਵਾ, ਹਾਂ ਤੈਨੂੰ ਤੈਨੂੰ ਪਤਾ ਲੱਗ ਜਾਂਦਾ, ਪਹਿਲਾਂ ਇਹ ਤਾਂ ਘੋੜੀਆਂ ਨੂੰ ਗਾਲਾਂ ਕੱਢਦੇ ਹੁੰਦੇ ਸੀ। ਤਾਂ ਮੈਂ ਕਿਹਾ ਯਾਰ ਦੁਨੀਆ ਤੇ ਅੱਗੇ ਪਹੁੰਚ ਗਈ, ਦੁਨੀਆ ਤੇ ਟ੍ਰੇਨਾਂ ਚਲਾਉਣ ਲੱਗ ਪਈ, ਜਹਾਜ਼ਾਂ ਤੇ ਚੱਲਣ ਲੱਗ ਪਈ, ਤੇ ਸਾਡੇ ਇਲਾਕੇ ਵਾਲੇ ਹਾਲੇ ਵੀ ਟਾਂਗੇ ਤੇ ਚੱਲੀ ਜਾਂਦੇ ਆ।
ਹਾਂਜੀ। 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 ਹਾਂਜੀ।
ਤੇ ਫਿਰ ਫਿਰ ਮੈਂ ਕਿਹਾ ਵੀ ਕੁਛ ਨਵਾਂ ਕੀਤਾ ਜਾਵੇ।
ਓ।
ਤੇ ਫਿਰ ਮੈਂ ਟੈਂਪੂ ਪਾਇਆ, ਟੈਂਪੂ।
ਟੈਂਪੂ, ਵਾਹ।
ਤੇ ਲੋਕੀ ਕਹਿਣ ਲੱਗ ਪਏ ਤਾਇਆ ਟੈਂਪੂ, ਤਾਇਆ ਟੈਂਪੂ, ਤਾਇਆ ਟੈਂਪੂ।
ਉਹ ਤੁਹਾਡੀ।
ਉਥੋਂ ਮੇਰਾ ਨਾਂ ਪੈ ਗਿਆ ਤਾਇਆ ਟੈਂਪੂ। ਤੇ ਹੁਣ ਤੁਸੀਂ ਪੁੱਛਣਾ ਆ ਵੀ ਲਾਲ ਨਾਂ ਕਿਵੇਂ ਪਿਆ ਤੇਰਾ?
ਹਾਂਜੀ, ਸੁਣਾਓ ਸਾਨੂੰ ਸਾਰਿਆਂ ਨੂੰ ਵੀ ਤੁਹਾਡਾ ਨਾਮ ਲਾਲ ਕਿਵੇਂ ਪਿਆ।
ਹਾਂ, ਸੁਣਾਉਂਗਾ ਸੁਣਾਉਂਗਾ ਸੁਣਾਉਂਗਾ।
ਇਹ ਤੁਸੀਂ ਹੁਣੇ ਸੁਣਾਓ ਜੀ।
ਹਾਂ, ਇਹ ਬਚਪਨ ਤੋਂ ਹੀ ਮੈਂ ਲਾਲ ਕੱਪੜੇ ਪਾਉਣਾ ਹੁੰਦਾ ਸੀ, ਤਾਂ ਮੇਰਾ ਨਾਂ ਲਾਲ ਪੈ ਗਿਆ।
ਓ।
ਹੁਣ ਤੁਸੀਂ ਪੁੱਛੋਗੇ ਵੀ ਤੂੰ ਲਾਲ ਕੱਪੜੇ ਕਿਉਂ ਪਾਉਣਾ ਹੁੰਦਾ ਸੀ?
ਹਾਂਜੀ।
ਹੈਂ, ਇਹ ਲਾਲ ਕੱਪੜੇ ਮੈਨੂੰ ਕਿਸੇ ਨੇ ਗਿਫਟ ਕੀਤੇ ਸੀ ਤੇ ਉਹਨੇ ਕਿਹਾ ਸੀ ਲਾਲ ਕੱਪੜੇ ਪਾਉਣੇ ਆ। ਹੱਸਦਾ ਕਿਉਂ ਪੋਡਕਾਸਟ ਵਾਲੇ ਭਾਊ, ਹੱਸਣਾ, ਗੱਲ ਸੁਣ ਮੇਰੀ ਗੱਲ। ਤੇ ਉਹਨੇ ਮੈਨੂੰ ਕਿਹਾ ਵੀ ਤੂੰ ਹਮੇਸ਼ਾ ਲਾਲ ਕੱਪੜੇ ਹੀ ਪਾਉਣੇ ਆ, ਤੇ ਮੈਂ ਲਾਲ ਕੱਪੜੇ ਹੀ ਪਾਉਂਦਾ ਹੁੰਦਾ ਸੀ।
ਨਹੀਂ, ਤੁਹਾਡਾ ਕੋਈ ਟੂਣੇ ਟੱਪੇ ਦਾ ਏਦਾਂ ਕੋਈ ਸੀਨ ਨਹੀਂ ਹੈਗਾ ਜੀ?
ਹਾਂ, ਬੜੇ ਬੜੇ ਤੂੰ ਸਿਆਣੀ ਗੱਲ ਕੀਤੀ ਵੈਸੇ ਪੋਡਕਾਸਟ ਵਾਲੇ ਭਾਊ। ਮੈਨੂੰ ਇੱਕ ਗੱਲ ਦੇਖੀ ਮੈਂ, ਤੂੰ ਸਿਆਣਾ ਵੀ ਹੈਗਾ ਆ।
ਹਾਂ।
ਤੇ ਮੈਂ ਲਾਲ ਕੱਪੜੇ ਪਾਉਂਦਾ ਹੁੰਦਾ ਸੀ ਤੇ ਲੋਕਾਂ ਨੇ ਮੇਰਾ ਨਾਂ ਪਾਤਾ ਤਾਇਆ, ਤੇ ਮੈਨੂੰ ਕਹਿੰਦੇ ਹੀ ਸੀ।
ਹਾਂਜੀ, ਤਾਇਆ ਤਾਂ ਕਹਿੰਦੇ ਸੀਗੇ।
ਫਿਰ ਮੈਂ ਟੈਂਪੂ ਲੈ ਲਿਆ।
ਟੈਂਪੂ ਲੈ ਲਿਆ, ਤਾਇਆ ਟੈਂਪੂ ਪੈ ਗਿਆ ਤਾਂ।
ਤਾਇਆ ਟੈਂਪੂ ਵਾਲਾ ਪੈ ਗਿਆ।
ਹਾਂਜੀ।
ਫਿਰ ਮੈਂ ਲਾਲ ਕੱਪੜੇ ਪਾਉਂਦਾ ਸੀ।
ਤਾਇਆ ਟੈਂਪੂ ਲਾਲ ਪੈ ਗਿਆ।
ਤੇ ਤਾਇਆ ਟੈਂਪੂ ਲਾਲ ਪੈ ਗਿਆ।
ਵਾਹ।
ਹੁਣ ਕਹਾਣੀ ਇਹ ਆ ਵੀ ਮੈਂ ਲਾਲ ਕੱਪੜੇ ਪਾਉਂਦਾ ਕਿਉਂ ਸੀ?
ਤੁਸੀਂ ਕਿਉਂ ਪਾਉਂਦੇ ਹੈਗੇ? ਉਹੀ ਮੈਂ ਸਾਡੀ ਗੱਲ, ਜਿੱਦਾਂ ਤੁਸੀਂ ਟੂਣੇ ਟੱਪੇ ਤੇ ਵਿਸ਼ਵਾਸ ਰੱਖਦੇ ਸੀ, ਏਦਾਂ ਕੁਝ ਹੋਵੇ।
ਨਾ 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 ਨਾ, ਮੈਂ ਟੂਣੇ ਟੱਪੇ ਤੇ ਵਿਸ਼ਵਾਸ ਨਹੀਂ ਰੱਖਦਾ।
ਅੱਛਾ।
ਅਸਲ ਵਿੱਚ ਗੱਲ ਏਦਾਂ ਹੋਈ ਵੀ ਮੇਰੀ ਇੱਕ ਗਰਲ ਫਰੈਂਡ ਹੁੰਦੀ ਸੀ ਸ਼ਿੰਦੋ।
ਉਹ।
ਸ਼ਿੰਦੋ।
ਸਿੰਧੋ।
ਉਹਨੇ ਮੇਰੇ ਨਾਲ ਵਾਅਦਾ ਕੀਤਾ
ਅੱਛਾ।
ਵੀ ਆਪਾਂ ਵਿਆਹ ਕਰਵਾਵਾਂਗੇ।
ਅੱਛਾ, ਵਿਆਹ ਕਰਾਵਾਂਗੇ। ਤੁਹਾਡਾ ਵਿਆਹ ਹੋਇਆ?
ਵਿਆਹ ਤੈਨੂੰ ਉਹ ਤੇ ਗੱਲ, ਤੂੰ ਗੱਲ ਸੁਣਦਾ ਨਹੀਂ ਹੈਗਾ।
ਸਾਡੇ ਲੋਕਾਂ ਨੂੰ ਬਹੁਤ ਕਾਹਲੀ ਹੁੰਦੀ ਆ, ਮਤਲਬ ਉਹਨਾਂ ਨੂੰ ਹੋਰ ਵੀ ਕੰਮ ਕਰਨੇ ਆ ਨਾ, ਤੇ ਛੇਤੀ ਛੇਤੀ ਆਪਾਂ ਕੋਸ਼ਿਸ਼ ਕਰੀਏ ਕਿ।
ਅੱਛਾ ਅੱਛਾ। ਨਾ ਤੁਹਾਡੇ ਲੋਕਾਂ ਨੂੰ ਕਾਹਲੀ ਆ ਤਾਂ ਮੈਂ ਵਿਹਲਾ ਬੈਠਾ ਆ। ਹੂੰ ਸੁਣ ਫਿਰ, ਹੋਇਆ ਇਉਂ ਵੀ ਛਿੰਦੋ ਮੈਨੂੰ ਕਹਿੰਦੀ ਵੀ ਵਿਆਹ ਤੇਰੇ ਨਾਲ ਕਰਵਾਉਣਾ ਹੈ।
ਅੱਛਾ ਜੀ।
ਤੇ ਬਾਅਦ ਵਿੱਚ ਪਤਾ ਕੀ ਹੋਇਆ?
ਦੱਸੋ ਦੱਸੋ।
ਉਹ ਵਿਆਹ ਕਿਸੇ ਦੂਜੇ ਨਾਲ ਕਰਵਾ ਕੇ ਚਲੇ ਗਈ।
ਉਹ।
ਤੇ ਜਾਂਦੀ ਜਾਂਦੀ ਮੈਨੂੰ ਗਿਫਟ ਦੇ ਗਈ।
ਅੱਛਾ, ਗਿਫਟ ਦੇ ਗਈ।
ਆਹ, ਲਾਲ ਕੱਪੜੇ।
ਕੀ? ਲਾਲ ਕੱਪੜੇ।
ਹਾਂ, ਕਹਿੰਦੀ ਕਿ ਜੇ ਤੂੰ ਸੱਚੀ ਮੈਨੂੰ ਪਿਆਰ ਕਰਦਾ ਨਾ ਤੇ ਅੱਜ ਤੋਂ ਲਾਲ ਕੱਪੜੇ ਹੀ ਪਾਈ।
ਅੱਛਾ ਜੀ।
ਹਾਂ, ਤੇ ਜਦੋਂ ਤੱਕ ਤੈਨੂੰ ਮੇਰੇ ਨਾਲ ਪਿਆਰ ਰਹੂਗਾ ਨਾ, ਉਦੋਂ ਤੱਕ ਤੂੰ ਲਾਲ ਕੱਪੜੇ ਹੀ ਪਾਉਣੇ ਆ।
ਅੱਛਾ।
ਤੇ ਮੈਨੂੰ ਅੱਜ ਤੱਕ ਵੀ ਉਹਦੇ ਨਾਲ ਪਿਆਰ ਆ ਤੇ ਮੈਂ ਲਾਲ ਕੱਪੜੇ ਹੀ ਪਾਉਣਾ।
ਤੁਹਾਡੀ।
ਆ ਗਈ ਆ ਗਈ ਗੱਲ ਸਮਝ?
ਆ ਗਈ ਜੀ।
ਤੇ ਹੁਣ ਗੱਲ ਸੁਣ ਲਾ ਪੋਡਕਾਸਟ ਵਾਲੇ ਭਾਊ, ਗੱਲ ਸੁਣ ਲਾ ਮੇਰੀ ਕੰਨ ਖੋਲ ਕੇ।
ਖੋਲ ਦੇ ਕੰਨ, ਤੁਸੀਂ ਦੱਸੋ।
ਇਹ ਟੈਂਪੂਆਂ ਟੈਂਪੂਆਂ ਤੋਂ ਮੈਨੂੰ ਬੜੀ ਨਫ਼ਰਤ ਆ।
ਨਫ਼ਰਤ ਆ?
ਹਾਂ, ਤੇ ਅੱਗੇ ਤੋਂ ਮੈਨੂੰ ਟੈਂਪੋ ਨਹੀਂ ਕਹਿਣਾ।
ਆ, ਨਾ ਮਾਫ ਕਰਿਓ ਜੀ, ਤੁਹਾਨੂੰ ਟੈਂਪੋ ਅਸੀਂ ਕਦੇ ਨਹੀਂ ਕਵਾਂਗੇ।
ਹਾਂ, ਅੱਗੇ ਤੋਂ ਮੈਨੂੰ ਇਹੋ ਹੀ ਕਹਿਣਾ, ਤਾਇਆ ਟੈਂਪੂ ਲਾਲ।
ਹਾਂਜੀ, ਤਾਇਆ ਟੈਂਪੂ ਲਾਲ ਹੀ ਕਵਾਂ ਕਹਾਂਗੇ ਤੁਹਾਨੂੰ।